ਕੀ ਨਾਮ?
ਸਰ, ਧਰਮਿੰਦਰ ਸਿੰਘ ਜੀ।
ਮੈਂ ਦੱਸਿਆ ਕੀ ਦੇਖਿਆ ਜਿਹੜੇ ਹੁਣ ਤੇਜ਼ ਰਫ਼ਤਾਰ ਨਾਲ ਗੱਡੀ?
ਸਰ, ਇੱਧਰੋਂ ਇੱਕ ਤੇਜ਼ ਰਫ਼ਤਾਰ ਸੈਂਟਰੋ ਕਾਰ ਆਈ ਹੈ ਤੇ ਉਹਨੇ ਦਰਜਨਾਂ ਦੇ ਹਿਸਾਬ ਨਾਲ ਹੀ ਇਹ ਸਕੂਟਰ, ਬਾਈਕ ਜੋ ਖੜੀ ਸੀ ਨਾ, ਸਾਰੀਆਂ ਨੂੰ ਰੋਂਦੀ ਹੋਈ ਚਲੀ ਗਈ ਹੈ ਔਰ ਇਹਨਾਂ ਨੂੰ ਇੰਨਾ ਕੁ ਨੁਕਸਾਨ ਪਹੁੰਚਿਆ ਕਿ ਮੇਰੇ ਹਿਸਾਬ ਨਾਲ ਠੀਕ ਹੋਣ ਵਾਲੀਆਂ ਨਹੀਂ ਹੈ। ਔਰ ਸਾਡੇ ਕੋਲ ਸਰਕਾਰ ਤੋਂ ਇਹੀ ਮੰਗ ਹੈ ਕਿ ਉਹਨਾਂ ਬੰਦਿਆਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਤੇ ਸਾਡਾ ਬਣਦਾ ਮੁਆਵਜ਼ਾ ਸਾਨੂੰ ਦਵਾਇਆ ਜਾਵੇ।
ਕੀ ਉਹਨਾਂ ਨੇ ਤੇਜ਼ ਰਫ਼ਤਾਰ ਤੋਂ ਕੋਈ ਮਗਰ ਲੱਗਾ ਸੀ ਕਿ ਕਾਰ ਕੋਈ ਕਾਂਡ ਕਰ?
ਸਰ, ਮਗਰ ਉਹਨਾਂ ਦੇ ਕੁਝ ਨਹੀਂ ਸੀਗਾ, ਕੋਈ ਨਹੀਂ ਸੀਗਾ, ਸਿਰਫ ਉਹਨਾਂ ਦੀ ਲਾਪਰਵਾਹੀ ਸੀ। ਇਹ ਨਹੀਂ ਪਤਾ ਉਹ ਨਸ਼ਾ ਕਰਕੇ ਚਲਾ ਰਹੇ ਸੀ ਜਾਂ ਕਿਸੇ ਦੀ ਕਾਰਨ ਦਾ ਕੀ, ਸਾਨੂੰ ਨਹੀਂ ਪਤਾ ਕੀ ਸੀ ਉਹਦੇ ਵਿੱਚ। ਹਾਂਜੀ, ਆਹ ਬੱਚਾ ਜਿਹੜਾ, ਇਹ ਬੱਚਾ ਜਿਹੜਾ, ਇਹ ਇਹਦੀ ਸਮਝ ਲਓ ਕਿ ਇਹਦੀ ਜਾਨ ਮਸਾਂ ਬਚੀ ਹੈ।
ਮੇਰਾ ਨਾਮ ਮੋਹਿਤ ਕੁਮਾਰ ਹੈ ਜੀ। ਇਸ ਮਾਰਕੀਟ ਬਾਬਾ ਫਰੀਦ ਮਾਰਕੀਟ ਇੱਛ ਵਾਲੇ ਰੋਡ ਦਾ ਪ੍ਰਧਾਨ ਹੈ ਜੀ।
ਕੀ ਹੋਇਆ ਜਿਹੜਾ ਐਕਸੀਡੈਂਟ, ਕਿਹੜੀ ਕਾਰ ਕਿਸ ਤਰ੍ਹਾਂ ਆਈ?
ਮੈਨੂੰ ਹੁਣੇ ਮੈਸੇਜ ਆਇਆ, ਫੋਨ ਆਇਆ ਸੀਗਾ ਕਿ ਇੱਥੇ ਆ ਕੇ ਨਾ ਐਕਸੀਡੈਂਟ ਹੋ ਗਿਆ ਹੈ।
ਹਾਂ ਹਾਂ।
ਜਦ ਆ ਕੇ ਵੇਖਿਆ ਤੇ ਇਹਨਾਂ ਦੱਸਿਆ ਕਿ ਇੱਕ ਗੱਡੀ ਸੈਂਟਰੋ ਬੜੀ ਤੇਜ਼ ਸਪੀਡ ਨਾਲ ਲੰਘੀ ਹੈ ਔਰ 10 ਗੱਡੀਆਂ ਨੂੰ ਕੁਚਲ ਕੇ ਗਈ ਹੈ।
ਕੌਣ ਚਲਾ ਕੌਣ ਰਹੇ ਹਨ?
ਇਹ ਤਾਂ ਪਤਾ ਨਹੀਂ ਜੀ ਕੌਣ ਚਲਾ ਰਿਹਾ ਸੀ। ਕੋਈ ਮੁੰਡੇ ਸੀਗੇ ਜੀ ਵਿੱਚ ਬੈਠੇ ਹੋਏ, ਮੁੰਡੇ ਬੈਠੇ ਹੋਏ ਸੀ, ਚਾਰ ਪੰਜ ਮੁੰਡੇ ਬੈਠੇ ਹੋਏ ਸੀਗੇ,
ਚਾਰ ਪੰਜ ਮੁੰਡੇ ਸੀਗੇ।
ਹਾਂ ਹਾਂ।
ਜਿਹੜਾ ਕਿ ਮਤਲਬ ਅੰਨਾ ਧੂਤ ਗੱਡੀ ਨੂੰ ਲੈ ਕੇ ਗਏ ਨੇ ਔਰ 10 ਗੱਡੀਆਂ ਦਾ ਚਕਨਾ ਚੂਰ ਕਰਕੇ ਦਿੱਤਾ ਇਹਨਾਂ ਨੇ। ਤੁਸੀਂ ਫੋਟੋ ਵੇਖੋ ਗੱਡੀਆਂ ਦੀ ਤੇ ਗੱਡੀਆਂ ਦੇ ਪੱਲੇ ਕੁਝ ਨਹੀਂ ਹੈਗਾ। ਪ੍ਰਸ਼ਾਸਨ ਕੋਲ ਸਾਡੀ ਇਹੀ ਮੰਗ ਹੈ ਜੀ, ਜਿੰਨਾ ਨੁਕਸਾਨ ਕੀਤਾ ਹੈ, ਉਹਦਾ ਹਰਜਾਨਾ ਭਰਿਆ ਜਾਵੇ ਜੀ, ਨਿਆਂ ਦਿੱਤਾ ਜਾਵੇ ਸਾਨੂੰ ਸਰ।
ਸਾਰੀਆਂ ਡੈਮੇਜ ਸਾਰੀਆਂ ਡੈਮੇਜ ਹੋ ਗਈਆਂ।
ਸਾਰੀਆਂ ਡੈਮੇਜ ਹੈ ਜੀ, ਤੁਸੀਂ ਫੋਟੋ ਦੇਖ ਸਕਦੇ ਹੋ।